ਆ ਧੀਰੇ ਵਰਗੇ, ਆ ਭੋਲੇ ਵਰਗੇ, ਆ ਜਬਰ ਜੰਗ ਫੌਜੀ ਰਮਣੇ ਵਰਗੇ ਖੇਡਦੇ ਰਹੇ ਆ। ਦੱਸਿਆ ਕਿਸੇ ਨੇ? ਕਮਾਲ ਹੋ ਗਈ ਯਾਰ ਤੁਹਾਡੀ ਕਮੈਂਟਰੀ ਵਾਲਿਆਂ ਦੀ, ਸ਼ਰਮ ਲਹਿ ਗਈ ਆ ਜਮਾਂ। ਇਹ ਗੱਲਾਂ ਕਰਨ ਦੀਆਂ। ਕਿਸੇ ਨੇ ਦੱਸਿਆ? ਬਾਪੂ ਬੈਠੇ ਆ ਜਿਨ੍ਹਾਂ ਨੇ ਝਾੜ ਮਲਿਆਂ ਦੇ ਬੇਰ ਖਾ ਕੇ ਆ ਸਾਰਾ ਮੈਚ ਮੁੱਕ ਗਿਆ, ਆ ਤੇਰਾ ਸ਼ੇਰ ਨਹੀਂ ਮੁੱਕਿਆ। ਤੂੰ ਦੱਸਿਆ ਵੀ ਕਿਹੜੀ ਟੀਮ ਦਾ ਮੁੰਡਾ ਕਬੱਡੀ ਪਾਉਂਦਾ, ਕਿਹੜੀ ਦਾ ਮੁੰਡਾ ਫੜਦਾ? ਦੱਸ ਮੈਨੂੰ, ਕਿਉਂ ਤੁਸੀਂ ਕਬੱਡੀ ਦਾ ਸੱਤਿਆਨਾਸ਼ ਕਰ ਰਹੇ ਹੋ? ਮੈਨੂੰ ਤੜਕੇ ਦਾ ਮੈਂ ਵੇਖੀ ਜਾਂਦਾ ਤੁਹਾਡੇ ਵੱਲ। ਥੋੜਾ ਜਿਹਾ ਧਿਆਨ ਦਿਓ ਪੁੱਤ, ਕਬੱਡੀ ਨੂੰ ਨੀਵਾਂ ਰੱਖੋ, ਕੱਲੇ ਸ਼ੇਰਾਂ ਮਾਰੇ ਆ। ਮੈਂ ਇੱਕ ਬੇਨਤੀ ਕਰੂੰਗਾ, ਜਿੰਨੀਆਂ ਕਮੇਟੀਆਂ ਇੱਥੇ ਸੁਣਦੀਆਂ, ਜਿਹੜੇ ਬੰਦੇ ਤੋਂ ਕਮੈਂਟਰੀ ਕਰਾਉਣੀ ਆ ਨਾ, ਉਹਦਾ ਮੋਬਾਈਲ ਫੜ ਕੇ ਰੱਖਿਆ ਕਰੋ। ਉਹਦਾ ਮੋਬਾਈਲ ਉਹਦੀ ਜੇਬ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ, ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ। ਕਮੈਂਟਰੀ ਕਰਨੀ ਆ, ਸਿੱਧੀ ਕਰੋ। ਹਾਂ, ਮੋਬਾਈਲਾਂ ਤੋਂ ਪੜ੍ਹ ਪੜ੍ਹ ਕੇ ਸ਼ੇਰ ਨਾ ਬੋਲੋ। ਕਮੈਂਟਰੀ ਲੋਕਾਂ ਨੂੰ ਦੱਸੋ ਵੀ ਆਹ ਫਲਾਣੇ ਪਿੰਡ ਦਾ ਮੁੰਡਾ ਕਬੱਡੀ ਪਾਉਂਦਾ, ਫਲਾਣੇ ਦਾ ਫੜਦਾ। ਆ।